ਸ਼ਹੀਦੀ ਜੋੜ ਮੇਲ ਅੱਜ 25 ਤਰੀਕ ਤੋਂ ਸ਼ੁਰੂ ਹੋ ਗਏ ਨੇ। ਪਹਿਲਾ ਦਿਨ ਹੈ, ਪਹਿਲੀ ਪੇਸ਼ੀ ਸੀ ਅੱਜ ਸਾਹਿਬਜ਼ਾਦਿਆਂ ਦੀ, ਜਦੋਂ ਠੰਡੇ ਬੁਰਜ ਦੇ ਉੱਪਰ ਉਹਨਾਂ ਨੂੰ ਰੱਖਿਆ ਗਿਆ। ਤਿੰਨ ਰਾਤਾਂ ਉਸ ਪੋਹ ਦੀਆਂ ਕੱਟਣੀਆਂ, ਇੱਕ ਦਿਮਾਗ 'ਚ ਜਦੋਂ ਆਉਂਦਾ ਹੈ, ਜ਼ਿਹਨ 'ਚ ਜਦੋਂ ਆਉਂਦਾ ਹੈ, ਤਾਂ ਕਪਕਪੀ ਜਿਹੀ ਛਿੜ ਜਾਂਦੀ ਹੈ। ਸੋ ਜਿੱਥੇ ਉਸ ਚੀਜ਼ ਨੂੰ ਯਾਦ ਕਰਦੇ ਹਾਂ, ਉਸ ਤਸੀਹਿਆਂ ਨੂੰ ਯਾਦ ਕਰਦੇ ਹਾਂ, ਉੱਥੇ ਅੱਖ ਨਮ ਹੋ ਜਾਂਦੀ ਹੈ। ਇੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਸੀਂ ਖੜ੍ਹੇ ਹਾਂ, ਜਿੱਥੇ ਅਨੇਕਾਂ ਹੀ ਲੰਗਰ ਲੱਗੇ ਹੋਏ ਨੇ, ਲੇਕਿਨ ਜਾਂਦੇ ਹੋਏ ਤਸਵੀਰ ਸਾਹਮਣੇ ਆਉਂਦੀ ਹੈ, ਕੁਝ ਮੁਸਲਿਮ ਭਰਾ ਲੰਗਰ ਵਰਤਾ ਰਹੇ ਨੇ, ਮਿੱਠੇ ਚਾਵਲ ਜਿਹੜੇ ਇਹਨਾਂ ਦੇ ਨਿਆਜ਼ ਹੁੰਦੀ ਉਹ ਵਰਤਾਈ ਜਾ ਰਹੀ ਹੈ। ਸੋ ਉਸ ਦੇ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਸੀਰ ਅਖਤਰ ਹੈ ਜੀ। ਅਸੀਂ ਸਿੱਖ ਮੁਸਲਿਮ ਸਾਂਝਾਂ ਦੇ ਬੈਨਰ ਹੇਠ ਹਰ ਸਾਲ ਹਾਅ ਦੇ ਨਾਅਰੇ ਦੀ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ। ਤੇ ਉਹ ਜਿਹੜਾ ਮਲੇਰਕੋਟਲੇ ਦੇ ਨਵਾਬ ਨੇ ਹਾਅ ਦਾ ਨਾਅਰਾ ਮਾਰ ਕੇ ਇੱਕ ਮੈਸੇਜ ਦਿੱਤਾ ਸੀ, ਉਹ ਇੱਕ ਸੁਨੇਹਾ ਦਿੱਤਾ ਸੀ ਪਿਆਰ ਦਾ, ਮੁਹੱਬਤ ਦਾ, ਜ਼ੁਲਮ ਦੇ ਖਿਲਾਫ ਹੱਕ ਔਰ ਸੱਚ ਦੀ ਆਵਾਜ਼ ਬਣ ਕੇ ਖੜ੍ਹੇ ਹੋਏ ਸੀ। ਉਸੇ ਹੱਕ ਔਰ ਸੱਚ ਦੀ ਆਵਾਜ਼ ਬਣ ਕੇ ਉਹਦੇ ਉੱਪਰ ਪਹਿਰਾ ਦੇਣ ਲਈ ਇੱਥੇ ਪਹੁੰਚਦੇ ਹਾਂ ਹਰ ਸਾਲ।
ਪੂਰੇ ਵਿਸ਼ਵ 'ਚ ਜੇ ਕਹਿ ਸਕਦੇ ਹਾਂ ਕਿ ਇੱਕ ਉਹ ਥਾਂ ਹੈਗੀ ਹੈ ਮਲੇਰਕੋਟਲੇ ਦੀ, ਜਿੱਥੇ ਸਾਰੇ ਧਰਮ ਬੜੇ ਪਿਆਰ ਸਤਿਕਾਰ ਨਾਲ ਰਹਿੰਦੇ ਨੇ। ਇੱਕ ਮਿਸਾਲ ਬਣ ਜਾਂਦੀ ਜਦੋਂ ਮਲੇਰਕੋਟਲੇ ਜਾਂਦੇ ਹਾਂ, ਇੰਜ ਲੱਗਦਾ ਨਹੀਂ ਹੈਗਾ ਵੀ ਇੱਥੇ ਇਕੱਲੇ ਮੁਸਲਿਮ ਰਹਿ ਰਹੇ ਨੇ ਜਾਂ ਹਿੰਦੂ ਰਹਿ ਰਹੇ ਨੇ ਜਾਂ ਸਿੱਖ ਰਹਿ ਰਹੇ ਨੇ। ਉਹ ਗੁਰੂ ਸਾਹਿਬ ਦਾ ਹਾਅ ਦਾ ਨਾਅਰਾ ਜਿਹੜਾ ਉੱਥੋਂ ਦਿੱਤਾ ਗਿਆ ਸੀ ਆ, ਉਹ ਪੂਰੇ ਪੰਜਾਬ ਨੂੰ ਇੱਕ ਮੈਸੇਜ ਦਿੰਦਾ। ਲੇਕਿਨ ਫਿਰ ਵੀ ਗੱਲਾਂ ਉੱਠਦੀਆਂ ਨੇ, ਫਿਰ ਇਹਨਾਂ ਦਿਨਾਂ ਦੇ ਵਿੱਚ ਚੇਤੇ ਕੀਤਾ ਜਾਂਦਾ ਕਿ ਜੋ ਤਸੀਹੇ ਦਿੱਤੇ ਗਏ ਸੀ।
ਅਸਲ 'ਚ ਗੱਲ ਇਹ ਹੈ ਨਾ, ਮੈਂ ਜਿਵੇਂ ਪਹਿਲਾਂ ਗੱਲ ਕਰ ਰਿਹਾ ਸੀ, ਅਸੀਂ ਲੋਕ ਧਰਮ ਦੇ ਧਾਰਮਿਕ ਹੈ ਹੀ ਨਹੀਂ। ਧਰਮ ਦਾ ਧਾਰਮਿਕ ਤਾਂ ਹੋਊਗਾ ਜੇ ਧਰਮ ਦੀਆਂ ਸਿੱਖਿਆਵਾਂ ਨੂੰ ਫਾਲੋ ਕਰੂਗਾ, ਧਰਮ ਦੀਆਂ ਸਿੱਖਿਆਵਾਂ ਨੂੰ ਜਾਣ ਕੇ ਉਹਨਾਂ ਪਰ ਆਪਣੀ ਜ਼ਿੰਦਗੀ ਗੁਜ਼ਾਰੂਗਾ। ਅਸੀਂ ਹਾਂ ਨਾਮ ਦੇ ਧਾਰਮਿਕ, ਅਸੀਂ ਹਾਂ ਪਹਿਰਾਵੇ ਦੇ ਧਾਰਮਿਕ, ਅਸੀਂ ਹਾਂ ਜਨਮ ਦੇ ਧਾਰਮਿਕ। ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਪਰ ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ। ਅਸੀਂ ਇਨਸਾਨ ਹੀ ਨਹੀਂ ਬਣੇ। ਇਨਸਾਨ ਧਾਰਮਿਕ ਹੋਣ ਲਈ ਪਹਿਲਾਂ ਇਨਸਾਨ ਬਣਨਾ ਜ਼ਰੂਰੀ ਹੈ।
ਜੀ।
ਮੈਂ ਅਕਸਰ ਕਹਿਣਾ ਹੁੰਦਾ, ਜੇ ਕਿਸੇ ਨੇ MA ਪਾਸ ਕਰਨੀ ਹੋਵੇ, ਉਹਦੇ ਲਈ BA ਪਾਸ ਹੋਣਾ ਜ਼ਰੂਰੀ ਹੈ ਨਾ ਪਹਿਲਾਂ।
ਬਿਲਕੁਲ।
ਜੇ ਕੋਈ BA ਪਾਸ ਕੀਤੇ ਬਿਨਾਂ ਹੀ MA ਪਾਸ ਹੋਣ ਦਾ ਦਾਅਵਾ ਕਰਦਾ, ਕੀ ਕਹਾਂਗੇ? ਇਹ MA ਪਾਸ ਨਹੀਂ, ਐਮਏ ਪਾਸ ਹੈ, ਐਮਏ। ਬਿਲਕੁਲ ਇਸ ਤਰ੍ਹਾਂ ਹੀ ਜਿਹੜਾ ਬੰਦਾ ਇਨਸਾਨ ਬਣੇ ਬਿਨਾਂ ਹੀ ਧਾਰਮਿਕ ਹੋਣ ਦਾ ਦਾਅਵਾ ਕਰਦਾ, ਉਹ ਐਵੇਂ ਦਾ ਧਾਰਮਿਕ ਹੈ, ਕਿਉਂਕਿ ਧਰਮ ਦੇ ਸਿਲੇਬਸ ਦਾ ਜਿਹੜਾ ਪਹਿਲਾ ਪਾਠ ਹੈ, ਉਹ ਇਨਸਾਨੀਅਤ ਹੈ।
ਆਪਾਂ ਕਹਿ ਸਕਦੇ ਹਾਂ ਫਿਰ ਅਸੀਂ ਪਹਿਰਾਵਿਆਂ ਦੇ ਉੱਪਰ ਵਿਸ਼ਵਾਸ ਕਰ ਰਹੇ ਹਾਂ, ਇੱਕ ਦੂਸਰੇ ਉੱਪਰ ਨਹੀਂ ਕਰ ਰਹੇ ਹਾਂ।
ਆਹੀ ਹੈ ਨਾ, ਇਸੇ ਕਰਕੇ ਗੁਰੂ ਸਾਹਿਬ ਦਾ ਫਰਮਾਨ ਹੈ ਦਸਮ ਗ੍ਰੰਥ ਅਕਾਲ ਉਸਤਤ ਚ, ਅਕਾਲ ਉਸਤਤ ਅੰਗ 17 ਤੇ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ।
ਜੀ।
ਹੁਣ ਇੱਕ ਦੀ ਗੱਲ ਕੀਤੀ ਹੈ ਨਾ।
ਬਿਲਕੁਲ ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਸੋਰਠ ਮਹੱਲਾ ਪੰਜਵਾਂ ਅੰਗ 611, ਏਕ ਪਿਤਾ ਏਕਸ ਕੇ ਹਮ ਬਾਰਿਕ। ਦਸਮ ਗ੍ਰੰਥ ਅਕਾਲ ਉਸਤਤ ਅੰਗ 42, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉੱਥੋਂ ਤਾਂ ਇੱਕ ਦੀ ਗੱਲ ਹੋ ਰਹੀ ਹੈ, ਇਨਸਾਨੀ ਦੀ ਗੱਲ ਹੋ ਰਹੀ ਹੈ, ਪਿਆਰ ਦੀ ਗੱਲ ਹੋ ਰਹੀ ਹੈ। ਤੇ ਜੇ ਹੁਣ ਕੋਈ ਇਸ ਤੋਂ ਉਲਟ ਚੱਲਦਾ ਤਾਂ ਸੱਚਾ ਸਿੱਖ ਨਹੀਂ ਹੈ। ਜੇ ਅਸੀਂ ਹਿੰਦੂ ਗ੍ਰੰਥਾਂ ਦੀ ਗੱਲ ਕਰੀਏ, ਮਹਾ ਉਪਨਿਸ਼ਦ ਉਹਨਾਂ ਦੀ ਕਿਤਾਬ ਹੈ, ਧਰਮ ਗ੍ਰੰਥ ਹੈ, ਅਧਿਆਇ 6 ਸ਼ਲੋਕ 72 'ਚ, ਵਾਸੁਦੈਵ ਕੁਟੁੰਬਕਮ, ਸਾਰੀ ਸ੍ਰਿਸ਼ਟੀ ਇੱਕ ਪਰਿਵਾਰ ਹੈ। ਫਿਰ ਅਸੀਂ ਕਿਹਦੇ ਨਾਲ ਲੜ ਰਹੇ ਹਾਂ, ਕਿਹਦੇ ਨਾਲ ਕਿਹਨਾਂ ਕਰ ਰਹੇ ਹਾਂ?
ਪਰ ਜਦੋਂ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ, ਪੁਰਾਣਾਂ ਵਿੱਚ ਲਿਖਿਆ ਹੋਇਆ, ਉਸ ਚੀਜ਼ ਨੂੰ ਸਮਝਣ 'ਚ ਦੇਰੀ ਕਿਉਂ ਹੋ ਰਹੀ ਹੈ? ਕਿ ਸਮਝ ਆਉਂਦਾ ਆਪਾਂ ਨੂੰ?
ਅਸੀਂ ਦੇਰੀ ਇਸ ਕਰਕੇ ਅਸੀਂ ਧਰਮ ਪੜ੍ਹਦੇ ਨਹੀਂ ਨਾ, ਜਾਣਦੇ ਨਹੀਂ ਹੈਗੇ। ਅਸੀਂ ਤਾਂ ਜਨਮ ਦੇ ਧਾਰਮਿਕ ਹਾਂ। ਤੁਸੀਂ ਹਿੰਦੂ ਘਰ 'ਚ ਪੈਦਾ ਹੋ ਗਏ, ਇਹ ਮੁਸਲਮਾਨ ਘਰ 'ਚ ਪੈਦਾ ਹੋ ਗਿਆ, ਇੱਕ ਸਿੱਖ ਘਰ 'ਚ ਪੈਦਾ ਹੋ ਗਿਆ, ਬਸ ਸਿੱਖ ਬਣ ਗਏ। ਮੈਨੂੰ ਇੱਕ ਗੱਲ ਦੱਸੋ, ਇੱਕ ਡਾਕਟਰ ਦੇ ਘਰ ਬੇਟਾ ਪੈਦਾ ਹੋ ਕੇ MBBS ਕਰੇ ਬਗੈਰ ਡਾਕਟਰ ਕਹਿ ਦਾਂਗੇ? ਵਕੀਲ ਦੇ ਘਰ ਕੇ ਬੇਟਾ ਪੈਦਾ ਹੋਇਆ, ਉਹਨੇ ਵਕਾਲਤ ਨਹੀਂ ਕੀਤੀ, ਉਹਨੇ LLB ਵਕੀਲ ਕਹਿ ਦਾਂਗੇ? LLB ਕਰਨੀ ਜ਼ਰੂਰੀ ਹੈ ਨਾ। ਡਾਕਟਰ ਬਣਨ ਲਈ MBBS ਕਰਨੀ ਜ਼ਰੂਰੀ ਹੈ, ਵਕੀਲ ਬਣਨ ਲਈ LLB ਜ਼ਰੂਰੀ ਹੈ। ਤਾਂ ਫਿਰ ਅਸੀਂ ਕਿਹੜੇ ਮੁਸਲਮਾਨ ਆ, ਕਿਹੜੇ ਹਿੰਦੂ ਆ, ਕਿਹੜੇ ਸਿੱਖ ਆ? ਅਸੀਂ ਤਾਂ ਬਾਈ ਚਾਂਸ ਹਾਂ, ਉਹ ਘਰ 'ਚ ਪੈਦਾ ਹੋ ਗਏ, ਬਣ ਗਏ ਅਸੀਂ।
ਅਕਸਰ ਸਾਡੀ ਜਦੋਂ ਇਸ ਤਰ੍ਹਾਂ ਦੀ ਡਿਬੇਟਸ ਹੁੰਦੀਆਂ ਨੇ, ਐਗਜ਼ਾਮਪਲ ਅਸੀਂ ਦਿੰਦੇ ਹਾਂ ਕਿ ਕਿਸੇ ਵਿਅਕਤੀ ਦਾ ਐਕਸੀਡੈਂਟ ਹੋ ਗਿਆ, ਉਸ ਨੂੰ ਬਲੱਡ ਦੀ ਜ਼ਰੂਰਤ ਹੈ, ਪਤਾ ਹੀ ਨਹੀਂ ਕਿਹਦਾ ਖੂਨ ਲੱਗਿਆ, ਉਦੋਂ ਫਿਰ ਕਿਉਂ ਲਿੱਤਾ ਜਾਂਦਾ?
ਆਪਾਂ ਦੇਖਦੇ ਹਾਂ ਵੀ ਕਿਹਦਾ ਖੂਨ ਹੈ, ਬਲੱਡ ਦੇ ਦੇਣਾ। ਬਿਲਕੁਲ ਇਹੀ ਚੀਜ਼ ਹੈ। ਸਾਨੂੰ ਲੋੜ ਹੈ, ਸਾਨੂੰ ਧਰਮ ਗ੍ਰੰਥਾਂ ਨੂੰ ਪੜ੍ਹੀਏ ਅਸੀਂ। ਸਾਨੂੰ ਜਿਹੜੇ ਪੋਲੀਟੀਕਲ ਲੋਕ ਆਪਣੇ ਸਿਆਸੀ ਹਿੱਤਾਂ ਨੂੰ ਮੁੱਖ ਰੱਖ ਕੇ ਜਿਹੜੇ ਸਾਡੇ ਸਾਹਮਣੇ ਚੀਜ਼ ਪੇਸ਼ ਕਰਦੇ ਨੇ, ਉਹ ਤੋਂ ਅਸੀਂ ਪ੍ਰਭਾਵਿਤ ਹੋ ਜਾਂਦੇ ਹਾਂ ਤੇ ਬਗੈਰ ਦੇਖੇ ਉਸ ਨੂੰ ਯਕੀਨ ਕਰਕੇ ਇੱਕ ਦੂਜੇ ਦੁਸ਼ਮਣ ਬਣ ਰਹੇ ਹਾਂ।
ਮਾਫ ਕਰਨਾ, ਮੈਂ ਪਿੱਛੇ ਨਾ ਕੁਝ ਬੈਨਰ ਲੱਗਿਆ ਹੋਇਆ ਦੇਖ ਰਿਹਾ, ਇਸਲਾਮੀ ਸਿੱਖਿਆ, ਇਹ ਕੀ, ਇਹਦਾ ਮਹੱਤਵ ਕੀ ਹੈ, ਕੀ ਲਿਖਿਆ ਗਿਆ ਹੈ?
ਇਹ ਇੱਕ ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ ਅਲ ਹੁਜਰਾਤ, ਉਹਦੀ ਆਇਤ ਨੰਬਰ ਹੈਗੀ 13, ਯਾ ਅਯੁਹਨ ਨਾਸੁ ਇੰਨਾ ਖਲਕਨਾਕੁਮ ਮਿਨ ਜ਼ਕਰਿਨ ਵ ਉਨਸਾ।
ਜੀ।
ਇਹ ਉਹਦਾ ਟਰਾਂਸਲੇਸ਼ਨ ਹੈ। ਮਤਲਬ ਇਹ ਵੀ ਪਰਮਾਤਮਾ ਦਾ ਪ੍ਰਭੂ ਦਾ ਫਰਮਾਨ ਹੈ ਵੀ ਸੰਸਾਰ ਦੇ ਜਿਹੜੇ ਸਾਰੇ ਲੋਕ ਨੇ, ਉਹ ਇੱਕ ਮਾਤਾ ਪਿਤਾ ਤੋਂ ਪੈਦਾ ਹੋਏ ਨੇ। ਸਾਡੇ ਮੁੱਢਲੇ ਮਾਂ ਬਾਪ ਇੱਕ ਤੇ ਇੱਕ ਮਾਂ ਬਾਪ ਦੀ ਔਲਾਦ ਨੂੰ ਕੀ ਕਿਹਾ ਜਾਊਗਾ? ਭੈਣ ਭਰਾ। ਫਿਰ ਅਸੀਂ ਭਰਾ ਭਰਾ ਹਾਂ, ਠੀਕ ਹੈ ਨੀ? ਸਾਡੇ 'ਚ ਕੋਈ ਜਨਮ ਦੇ ਆਧਾਰ 'ਤੇ ਉੱਚਾ ਨਹੀਂ ਹੈਗਾ, ਕਰਮ ਦੇ ਆਧਾਰ 'ਤੇ ਉੱਚਾ ਹੈ।
ਹੈ ਨਾ?
ਜੇ ਦੇਖੋ, ਤੁਸੀਂ ਕੁਰਾਨ ਸ਼ਰੀਫ ਦੀ ਇਹ ਆਇਤ ਪੜ੍ਹੀ, ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਮਾਨਸ ਕੀ ਜਾਤ ਏਕੋ ਪਛਾਨੋ, ਤੁਸੀਂ ਹਿੰਦੂ ਗ੍ਰੰਥ ਦੀ ਵੀ ਪੜ੍ਹੀ, ਸਾਰਿਆਂ 'ਚ ਗੱਲ ਇੱਕੋ ਹੀ ਲਿਖੀ ਹੈ, ਪਰ ਸਮਝ ਤੋਂ ਬਾਹਰ ਹੋ ਰਿਹਾ ਹੈ।
ਨਹੀਂ, ਫਿਰ ਉਹੀ ਹੈ ਨਾ, ਸਭ ਤੋਂ ਇਸ ਵਾਰ ਬਾਹਰ ਹੈ ਕਿ ਅਸੀਂ ਪੜ੍ਹਦੇ ਨਹੀਂ ਹੈਗੇ, ਅਸੀਂ ਕਦੇ ਵਿਚਾਰਦੇ ਨਹੀਂ ਹੈਗੇ, ਜੇ ਪੜ੍ਹਦੇ ਤਾਂ ਵਿਚਾਰਦੇ ਨਹੀਂ ਹੈਗੇ। ਠੀਕ ਹੈ ਨੀ? ਇੱਕ ਸੰਵਿਧਾਨ ਹੈ, ਜੇ ਸੰਵਿਧਾਨ ਨੂੰ ਅਸੀਂ ਜਾਣਾਂਗੇ ਨਹੀਂ ਤਾਂ ਪਰ ਅਮਲ ਕੀ ਕਰਾਂਗੇ? ਅਸੀਂ ਅੱਜ ਵੈਸੇ ਪਹਿਰਾਵੇ ਧਾਰਮਿਕ ਹਾਂ, ਕਿਉਂਕਿ ਜਿੰਨੇ ਤੁਸੀਂ ਧਰਮ ਗ੍ਰੰਥ ਪੜ੍ਹੋਗੇ, ਦੇਖੋਗੇ ਧਰਮ ਜੋੜਦਾ, ਤੋੜਦਾ ਨਹੀਂ ਹੈ। ਧਰਮ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ। ਹੁਣ ਜੇ ਸਾਡੇ ਵਿਚਕਾਰ ਕੋਈ ਚੀਜ਼ ਤੋੜ ਪੈਦਾ ਕਰ ਰਹੀ ਹੈ, ਸਾਡੇ 'ਚ ਨਫ਼ਰਤ ਪਾ ਰਹੀ ਹੈ, ਤਾਂ ਸਮਝ ਲਓ ਉਹ ਅਧਰਮ ਹੈ, ਧਰਮ ਦੇ ਭੇਸ 'ਚ ਹੈ।
ਸੋ ਕੀ ਕੁਛ ਲੰਗਰ 'ਚ ਬਣਾਇਆ ਜਰਾ ਆਪਾਂ ਦੇਖੀਏ ਜਰਾ ਮਾੜਾ ਚੱਲ ਕੇ। ਆ ਜਾਓ। ਸੋ ਥੋੜ੍ਹਾ ਮੈਂ ਕਹਾਂਗਾ ਨਾਲ ਆ ਜਾਓਗੇ। ਅੱਛਾ, ਸੋ ਆਹ ਲੰਗਰ ਦੀ ਤਿਆਰੀ ਹੋ ਰਹੀ ਹੈ। ਆਇਤ ਜਿਹੜੀ ਹੈਗੀ ਹੈ ਪੰਜਾਬੀ 'ਚ ਟਰਾਂਸਲੇਟ ਕਰਕੇ ਲਿਖਿਆ ਹੋਇਆ ਹੈ, ਸਾਰੇ ਸੰਸਾਰ ਦੇ ਲੋਕ ਇੱਕ ਰੱਬ ਦੇ ਬੰਦੇ ਨੇ। ਸੋ ਇਹ ਸਿੱਖਿਆਵਾਂ ਵੀ ਨਾਲ ਨਾਲ ਲਿਖੀਆਂ ਹੋਈਆਂ ਨੇ। ਆਹ ਤੁਸੀਂ ਦੇਖ ਸਕਦੇ ਹੋ ਕਿ ਆਹ ਲੰਗਰ ਜਿਹੜਾ ਹੈਗਾ ਇਸ ਤਰ੍ਹਾਂ ਤਿਆਰ ਹੋ ਰਿਹਾ। ਉਹੀ ਰਵਾਇਤੀ ਬਰਤਨ ਜਿਹੜੇ ਆ ਵਰਤੇ ਜਾ ਰਹੇ ਹੈਗੇ ਨੇ। ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਲੰਗਰ ਬਣਾ ਕੇ ਵਰਤਾਇਆ ਜਾ ਰਿਹਾ ਹੈ ਮੁਸਲਿਮ ਭਾਈਚਾਰੇ ਵੱਲੋਂ, ਜੋ ਕਿ ਮਲੇਰਕੋਟਲਾ ਤੋਂ ਆਏ ਨੇ, ਉਹਨਾਂ ਵੱਲੋਂ ਹੈਗਾ। ਇਹ ਬਰਤਨਾਂ ਦੇ ਉੱਪਰ ਰਾਖ ਲੱਗੀ ਹੈ, ਇਹਨੂੰ ਜ਼ਮੀਨ 'ਚ ਦਬਾ ਕੇ ਬਣਾਇਆ ਜਾਂਦਾ ਜੀ?
ਹਾਂਜੀ।
ਇਹਨਾਂ ਦੇ ਉੱਪਰ ਰਾਖ ਲੱਗੀ ਹੈ, ਬਰਤਨਾਂ ਜ਼ਮੀਨ 'ਚ ਦਬਾ ਕੇ ਬਣਾਇਆ?
ਨਹੀਂ ਨਹੀਂ ਜੀ, ਇਹ ਨਾ ਇੱਕ ਵਾਰੀ ਤਿਆਰ ਕਰਨ ਤੋਂ ਬਾਅਦ ਜਦ ਥੋੜ੍ਹੇ ਜਿਹੇ ਕੱਚੇ ਰਹਿੰਦੇ ਨੇ, ਫਿਰ ਇਹਨਾਂ ਸਾਈਡਾਂ ਦੇ ਉੱਪਰ ਨਾ ਕੋਲੇ ਪਾਏ ਜਾਂਦੇ ਨੇ, ਅੱਗ ਪਾਈ ਜਾਂਦੀ, ਫਿਰ ਇਹਨੂੰ ਕਹਿੰਦੇ ਨੇ ਦਮ ਲਗਾਇਆ ਜਾਂਦਾ, ਕੱਪੜਾ ਪਾ ਕੇ ਇਹਨਾਂ ਨੂੰ ਦਮ ਲਗਾਇਆ ਜਾਂਦਾ। ਫਿਰ ਉਹਦੀ ਭਾਫ ਨਾਲ ਜ਼ਿਆਦਾ ਅੱਛੇ ਬਣਦੇ, ਜਿਹਨੂੰ ਮਤਲਬ ਉਹਦੀ ਸਟੀਮ ਬਣਦੀ ਹੈ, ਇਹ ਉਨੇ ਅੱਛੇ ਚਾਵਲ ਬਣਦੇ ਨੇ ਜੀ।
ਦੇਖੋ ਜੀ, ਇਹ ਵੀ ਇੱਕ ਤਰੀਕਾ ਹੈ, ਬੜਾ ਪੁਰਾਤਨ ਤਰੀਕਾ ਜਿਹੜਾ ਚੱਲਿਆ ਆ ਰਿਹਾ ਹੈਗਾ, ਉਸ ਨੂੰ ਫੋਲੋ ਕੀਤਾ ਜਾ ਰਿਹਾ ਇੱਥੇ ਲੰਗਰ ਦੇ ਵਿੱਚ। ਆਹ ਲੰਗਰ ਦੀ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਇਸ ਤਰ੍ਹਾਂ ਜਿਹੜਾ ਹੈਗਾ ਲੰਗਰ ਵਰਤਾਇਆ ਜਾ ਰਿਹਾ ਹੈਗਾ। ਸੋ ਮਲੇਰਕੋਟਲਾ ਤੋਂ ਇਹ ਮੁਸਲਿਮ ਭਾਈਚਾਰੇ ਦੇ ਲੋਕ ਆਏ ਹੋਏ ਨੇ ਤੇ ਇਹਨਾਂ ਦੇ ਨਾਲ ਹੀ ਸਿੱਖ ਭਾਈਚਾਰਾ ਵੀ ਜਿਹੜਾ ਹੈਗਾ ਉਹ ਸੇਵਾ ਵਿੱਚ ਲੱਗਿਆ ਹੋਇਆ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਪਵਿੱਤਰ ਸਥਾਨ ਤੇ ਜਿੱਥੇ ਜੋੜ ਮੇਲੇ ਤੇ ਅਸੀਂ ਸਾਹਿਬਜ਼ਾਦਿਆਂ ਨੂੰ ਚੇਤੇ ਕਰ ਰਹੇ ਹਾਂ, ਇੱਥੇ ਰਲ ਮਿਲ ਕੇ ਲੰਗਰ ਦੀ ਸੇਵਾ ਕਰ ਰਹੇ ਹਾਂ।
ਹਾਂਜੀ, ਬਹੁਤ ਵਧੀਆ ਖੁਸ਼ੀ ਹੋਈ ਹੈ ਜੀ। ਸੰਗਤਾਂ ਇਹ ਵੀ ਆਪਣੇ ਭਾਈ ਮੁਸਲਮਾਨ ਵੀਰ ਭਰਾ ਬਹੁਤ ਵਧੀਆ ਖੁਸ਼ੀਆਂ ਦੀ ਸੇਵਾ ਕਰਦੇ ਆ। ਪਰ ਇਹ ਆਪਣੇ ਸਿੱਖ ਵੀਰ ਭੈਣਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਇਹ ਚੌਲ ਨਹੀਂ, ਇਹ ਆਪਣੇ ਭਰਾਵਾਂ ਦਾ ਪਿਆਰ ਵਾ, ਇਹ ਭਰਾਵਾਂ ਦਾ ਪਿਆਰ।
ਇਹ ਮਹਿਜ ਮਿੱਠੇ ਚੌਲ ਨਹੀਂ, ਪਿਆਰ ਹੈ।
ਹਾਂ, ਇਹ ਪਿਆਰ ਆ ਭਰਾਵਾਂ ਦਾ। ਇਹ ਮਿੱਠੇ ਚੌਲ ਕਰਕੇ ਨਾ ਖਾਓ, ਇਹ ਪਿਆਰ ਆ, ਪਿਆਰ ਕਰਕੇ ਛਕੋ। ਇੱਥੇ ਆ ਕੇ ਬਹੁਤ ਹੀ ਚੜ੍ਹਦੀ ਕਲਾ ਦੀ ਸੇਵਾ ਕਰਦੇ ਵੀਰ ਭਰਾ। ਸ਼ਹੀਦੀ ਦਿਹਾੜੇ ਚੱਲਣ ਦਾ ਆ, ਬੜਾ ਮਨੋਂ ਸਕੂਨ ਮਿਲਦਾ, ਖੁਸ਼ੀ ਹੋਈ ਆ। ਅਸੀਂ ਇਹਨਾਂ ਭਰਾਵਾਂ ਦੇ ਵਿੱਚ ਸੇਵਾ ਰਲ ਕੇ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਿੰਘ ਸਾਹਿਬ ਨੇ ਕਿੰਨੇ ਪਿਆਰੇ ਸ਼ਬਦਾਂ ਨਾਲ ਕਿਹਾ ਵੀ ਇਹਨਾਂ ਨੂੰ ਇਕੱਲੇ ਚੌਲ ਨਾ ਜਾਣੀਓ, ਇਹ ਪਿਆਰ ਹੈ ਦੋ ਧਰਮਾਂ ਦਾ, ਦੋ ਧਰਮ ਇਕੱਠੇ ਹੋ ਕੇ ਇਸ ਤਰ੍ਹਾਂ ਜਿਹੜਾ ਹੈਗਾ ਲੰਗਰ ਦੀ ਸੇਵਾ ਕਰ ਰਹੇ ਨੇ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ। ਭਾਈਜਾਨ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮੁਹੰਮਦ ਸਲੀਮ ਹੈ ਜੀ।
ਮੁਹੰਮਦ ਜੀ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਮੈਂ ਨਿਊ ਚੰਡੀਗੜ੍ਹ ਤੋਂ ਹਾਂ ਜੀ।
ਚੰਡੀਗੜ੍ਹੋਂ ਆਏ ਹੋ ਤੁਸੀਂ?
ਮੈਂ ਇਹਨਾਂ ਦਾ ਮੈਂਬਰ ਹੈ, ਸਿੱਖ ਮੁਸਲਿਮ ਸਾਂਝਾਂ ਦਾ ਮੈਂਬਰ ਹੈ।
ਅੱਛਾ, ਇਸ ਜਿਹੜੀ ਇਹ ਫਾਰਮ ਬਣਾਏ ਹੋਏ ਕਿੰਨੇ ਸਾਲ ਤੋਂ ਸੇਵਾ ਤੇ ਆ ਰਹੇ ਹੋ?
ਹਾਂਜੀ, ਮਲੇਰਕੋਟਲਾ ਤੋਂ। ਮੈਂ ਤਕਰੀਬਨ 2 ਸਾਲ ਤੋਂ ਇਹਨਾਂ ਨਾਲ ਜੁੜਿਆ, ਡਾਕਟਰ ਸਾਹਿਬ ਨਾਲ ਜੀ। ਹਾਂਜੀ।
ਚੰਗਾ ਲੱਗਦਾ ਹੈ ਜਦੋਂ ਇੱਥੇ ਆ ਕੇ ਸੇਵਾ ਕਰਦੇ ਆ, ਕਿਉਂਕਿ ਜਿਹੜੀ ਧਾਰਨਾ ਹੈਗੀ ਹੈ, ਜੋ ਸਾਹਿਬਜ਼ਾਦੇ ਨੂੰ ਸਜ਼ਾ ਦਿੱਤੀ ਸੀ, ਉਹ ਵੀ ਤੁਹਾਡੇ ਧਰਮ ਨਾਲ ਜੁੜੇ ਜਾਂਦੇ ਬੰਦੇ।
ਹਾਂਜੀ, ਬਹੁਤ ਚੰਗਾ ਲੱਗਦਾ ਜੀ। ਹਰੇਕ ਧਰਮ, ਦੁਨੀਆ ਦਾ ਕੋਈ ਵੀ ਧਰਮ ਹੈ, ਤਕਰੀਬਨ ਮੁਹੱਬਤ ਦਾ ਪੈਗਾਮ ਦਿੰਦਾ ਹੈ। ਹਰੇਕ ਧਰਮ ਕੋਈ ਵੀ ਬੁਰਾਈ ਨਹੀਂ ਸਿਖਾਉਂਦਾ ਹੈ। ਇਸਲਾਮ ਧਰਮ ਵੀ ਬੁਰਾਈ ਨਹੀਂ ਸਿਖਾਉਂਦਾ, ਮੁਹੱਬਤ ਦਾ ਪੈਗਾਮ ਦੇ ਰਹੇ। ਜੋ ਦੱਸਿਆ ਜਾਂਦਾ, ਇਸੇ ਮੁਹੱਬਤ ਦੇ ਪੈਗਾਮ ਨੂੰ ਅੱਗੇ ਵਧਾ ਰਹੇ ਹੈ।
ਸੋ ਬਿਲਕੁਲ ਧਰਮ ਕੋਈ ਵੀ ਮਾੜਾ ਨਹੀਂ ਹੁੰਦਾ ਹੈਗਾ। ਤਾਂ ਮਜ਼ਹਬ ਜਿਹੜਾ ਹੈਗਾ ਹਰੇਕ ਇਨਸਾਨੀਅਤ ਸਿਖਾਉਂਦਾ ਹੈ। ਇਨਸਾਨੀਅਤ ਦੀ ਗੱਲ ਜਿਹੜੀ ਹੈ ਉਹ ਇੱਥੇ ਦੇਖਣ ਨੂੰ ਮਿਲ ਰਹੀ ਹੈ। ਸੋ ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਲੰਗਰ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈਗਾ। ਸਭ ਦੇ ਸਾਂਝੇ ਤੌਰ ਦੇ ਉੱਪਰ ਰਲ ਕੇ ਲੰਗਰ ਜਿਹੜਾ ਹੈਗਾ ਇੱਥੇ ਵਰਤਾਇਆ ਜਾ ਰਿਹਾ ਹੈ। ਜੋ ਮਲੇਰਕੋਟਲੇ ਤੋਂ ਲੋਕ ਆਏ, ਚੰਡੀਗੜ੍ਹ ਤੋਂ ਮੁਸਲਿਮ ਲੋਕ ਆਏ ਨੇ, ਸਿੱਖ ਭਰਾ ਵੀ ਜਿਹੜੇ ਹੈਗੇ ਨੇ ਉਹ ਇੱਥੇ ਲੰਗਰ ਵਰਤਾ ਰਹੇ ਨੇ। ਸੋ ਇਹ ਤਸਵੀਰਾਂ ਦੇਖ ਕੇ ਕਹਿ ਸਕਦੇ ਹਾਂ ਕਿ ਮੁਸਲਿਮ ਸਿੱਖ ਭਾਈਚਾਰਾ ਜਿਹੜਾ ਹੈਗਾ ਉਹ ਇੱਕਦਮ ਸਾਥ ਹੋ ਕੇ ਚੱਲ ਰਿਹਾ ਹੈਗਾ। ਸੋ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾ ਦਈਏ ਕਿ ਇਸ ਤਰ੍ਹਾਂ ਇਕੱਠੇ ਪੰਕਤੀ ਦੇ ਵਿੱਚ ਬੈਠ ਕੇ ਵੀ ਸਿੱਖ ਮੁਸਲਿਮ ਭਾਈਚਾਰੇ ਦੀ ਜਿਹੜੀ ਮਿਸਾਲ ਹੈਗੀ ਹੈ ਇੱਥੇ ਦਿੱਤੀ ਜਾ ਰਹੀ ਹੈ। ਇੱਕ ਪੂਰੀ ਪੰਗਤ ਹੈ ਜਿਹੜੀ। ਸੋ ਇਸ ਨੂੰ ਤਸਵੀਰਾਂ ਤੁਸੀਂ ਦੇਖ ਕੇ ਸਮਝ ਸਕਦੇ ਹੋ ਕਿ ਆਹ ਚੀਜ਼ ਜਿਹੜੀ ਹੈਗੀ ਹੈ ਕਿਧਰੇ ਹੀ ਦੇਖਣ ਨੂੰ ਮਿਲਦੀ ਹੈ। ਸੋ ਇਸ ਵੇਲੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਇਸ ਧਰਤੀ ਦੇ ਉੱਪਰ ਪੋਹ ਦੀਆਂ ਰਾਤਾਂ ਦੇ ਵਿੱਚ ਅਸੀਂ ਕਵਰੇਜ ਕਰ ਰਹੇ ਸੀਗੇ, ਤਾਂ ਆਹ ਤਸਵੀਰ ਦਿਖਾਣੀ ਲਾਜ਼ਮੀ ਬਣਦੀ ਸੀ।